ਸਤਿ ਸ਼੍ਰੀ ਅਕਾਲ, PB-32 Nawanshahr ਦੇਖ ਰਹੇ ਹੋ ਸਾਥੀਓ। ਇਸ ਸਮੇਂ ਅਸੀਂ ropar ਵਿਖੇ ਮੌਜੂਦ ਹਾਂ। ਸਿਆਸੀ ਦੰਗਲ ਜਿਹੜਾ ਭਖ ਚੁੱਕਾ ਹੈ ਲੋਕ ਸਭਾ ਇਲੈਕਸ਼ਨ ਨੂੰ ਲੈ ਕੇ, ਔਰ ਅੱਜ ਕਾਂਗਰਸੀ ਉਮੀਦਵਾਰ ਸ਼੍ਰੀ ਅਨੰਦਪੁਰ ਸਾਹਿਬ ਦੀ ਸੀਟ ਤੋਂ ਵਿਜੇਇੰਦਰ ਸਿੰਗਲਾ ਆਪਣੀ ਨਾਮਜ਼ਦਗੀ ਦਾਖਲ ਕਰਨਗੇ। ਤੇ ਤੁਸੀਂ ਬਿਲਕੁਲ ਮੇਰੇ ਸੱਜੇ ਹੱਥ ਦੇਖ ਸਕਦੇ ਹੋ ਕਿ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਤੋਂ ਸਤਬੀਰ ਸਿੰਘ ਪੱਲੀਝਿੱਕੀ, ਤਰਲੋਚਨ ਸਿੰਘ ਸੂੰਢ ਇੱਥੇ ਪਹੁੰਚੇ ਨੇ, ਆਪਣੇ ਵੱਡੇ ਸਮਰਥਕਾਂ ਦੇ ਨਾਲ, ਇਕੱਠ ਦੇ ਨਾਲ ਇੱਥੇ ਪਹੁੰਚੇ ਨੇ, ਔਰ ਇਹਨਾਂ ਤੋਂ ਜਾਣ ਲੈਂਦੇ ਆ ਕਿ ਇਹਨਾਂ ਦੇ ਅੰਦਰ ਕਿੰਨਾ ਉਤਸ਼ਾਹ ਹੈ। ਸਤਿ ਸ਼੍ਰੀ ਅਕਾਲ ਸਰ, ਬਹੁਤ ਨਿੱਘਾ ਸਵਾਗਤ ਹੈ
ਸਤਿ ਸ਼੍ਰੀ ਅਕਾਲ ਜੀ ਸੂਰੀ ਸਾਹਿਬ, ਬਹੁਤ ਬਹੁਤ ਧੰਨਵਾਦ ਹੈ।
ਜੀ।
ਤੁਹਾਡਾ ਬੜਾ ਪ੍ਰੋਮੀਨੈਂਟ ਚੈਨਲ ਹੈ। ਅੱਜ ਪਹਿਲੀ ਵਾਰ ਮੈਨੂੰ ਲੱਗਦਾ ਤੁਸੀਂ ਸਾਡੇ ਕੋਲ ਨੂੰ ਗੱਲਬਾਤ ਸਾਡੇ ਦੁੱਖ ਪੁੱਛਣਾ ਆ ਗਏ।
ਇਹ ਪਹਿਲਾਂ ਦੋ ਵਾਰੀ ਆ ਗਏ, ਤੀਜੀ ਵਾਰ।
ਨਹੀਂ, ਚੰਗੇ ਤਰੀਕੇ ਨਾਲ ਨਹੀਂ ਆਏ ਹੈ।
ਅੱਜ ਕਿੰਨਾ ਉਤਸ਼ਾਹ ਹੈ ਤੁਹਾਡੇ ਮਨ ਦੇ ਅੰਦਰ
ਦੇਖੋ, ਗੱਲ ਇਹ ਹੈ ਕਿ ਕਾਂਗਰਸ ਪਾਰਟੀ ਜਿਹੜੀ ਹੈ ਉਹ ਇੱਕ ਕੰਧ ਤੇ ਲਿਖੀ ਹੋਈ ਗੱਲ ਹੈ ਕਿ ਆਉਣ ਵਾਲੀ ਸਰਕਾਰ ਜਿਹੜੀ ਕੇਂਦਰ 'ਚ ਬਣਨੀ ਹੈ ਉਹ ਕਾਂਗਰਸ ਪਾਰਟੀ ਇੰਡੀਆ ਅਲਾਇੰਸ ਦੀ ਬਣਨ ਜਾ ਰਹੀ ਹੈ ਔਰ ਮੋਦੀ ਸਾਹਿਬ ਬੜੇ ਘਬਰਾਏ ਹੋਏ ਹੈ। ਉਹਦੇ ਕਰਕੇ ਵਰਕਰਾਂ ਦੇ ਵਿੱਚ ਤੁਸੀਂ ਦੇਖ ਰਹੇ ਹੋ ਵੱਡੇ ਵੱਡੇ ਹਜੂਮ ਸਾਰੇ ਹਲਕਿਆਂ ਦੇ ਵਿੱਚੋਂ ਇਕੱਠੇ ਹੋ ਕੇ ਕਾਂਗਰਸ ਪਾਰਟੀ ਦੇ ਸ਼੍ਰੀ ਵਿਜੇ ਇੰਦਰ ਸਿੰਗਲਾ ਜੀ ਜਿਹੜੇ ਅੱਜ ਪੇਪਰ ਜਿਹਨਾਂ ਨੇ ਫਾਈਲ ਕਰਨੇ ਆ ਉਹਨਾਂ ਦੇ ਹੱਕ 'ਚ ਆ ਰਹੇ।
ਜੀ? ਤੇ ਵਿਜੇਇੰਦਰ ਸਿੰਗਲਾ ਜਿਹੜੇ ਸਾਡੇ ਹਲਕੇ ਦੇ, ਇਲਾਕੇ ਦੇ ਲੋਕਾਂ ਦੇ ਮਨਾਂ ਵਿੱਚ ਤਕਲੀਫਾਂ ਨੇ, ਤੌਖਲੇ ਨੇ, ਉਹ ਸਮਝ ਚੁੱਕੇ ਨੇ ਜੀ?
ਜੀ ਬਿਲਕੁਲ, ਉਹ ਸਾਰੇ ਹਲਕਿਆਂ 'ਚ ਜਾ ਕੇ ਉਹਨਾਂ ਨੇ ਮੀਟਿੰਗਾਂ ਕਰ ਲਈਆਂ, ਸਾਰੇ ਵਰਕਰਸ ਨੂੰ ਮਿਲ ਲਿਆ ਉਹਨਾਂ ਨੇ। ਤਕਰੀਬਨ ਜਿਹੜਾ ਸੈਕੰਡ ਫੇਸ ਹੈ ਉਹ ਅੱਜ ਤੋਂ ਬਾਅਦ ਜਿਹੜਾ ਉਹਨਾਂ ਦੀਆਂ ਮੀਟਿੰਗਾਂ ਦਾ ਚਾਲੂ ਹੋਣਾ ਹੈ। ਸੋ ਮੈਂ ਸਮਝਦਾ ਕਿ ਬਹੁਤ ਹੀ ਸੂਝਵਾਨ ਤੇ ਦੂਰ ਅੰਦੇਸ਼ ਲੀਡਰ ਹੈ, ਮੈਂਬਰ ਪਾਰਲੀਮੈਂਟ ਵੀ ਰਹੇ ਹੈ ਔਰ ਕੈਬਨਿਟ ਦੇ ਮੰਤਰੀ ਵੀ ਰਹੇ ਆ ਔਰ ਯੂਥ ਕਾਂਗਰਸ ਦੇ ਪ੍ਰਧਾਨ ਵੀ ਰਹੇ ਆ, ਸਟੂਡੈਂਟ ਲੀਡਰ ਵੀ ਰਹੇ ਆ। ਸੋ ਬੜਾ ਲੰਬਾ ਤਜਰਬਾ ਔਰ ਮੇਨ ਗੱਲ ਇਹ ਹੈ ਕਿ ਉਹ ਸਾਡੇ ਹਾਈ ਕਮਾਂਡ ਦੇ ਬਹੁਤ ਨਜ਼ਦੀਕੀ ਜਿਹੜੇ ਪਰਿਵਾਰ ਹੈ ਉਹਨਾਂ ਦੇ ਨਜ਼ਦੀਕੀ ਹੈ
ਅੱਛਾ, ਜਦੋਂ ਸਰ ਟਿਕਟ ਅਨਾਉਂਸ ਕੀਤੀ ਸੀ ਨਾ, ਉਸ ਵੇਲੇ ਪਰਸੈਪਸ਼ਨ ਸੀਗੀ ਕਿ ਸ਼ਾਇਦ ਰਾਣਾ ਗੁਰਜੀਤ ਜੀ ਆ ਜਾਣਗੇ, ਤਾਂ ਉਦੋਂ ਕਈ ਲੋਕਾਂ ਨੇ ਇਹ ਵੀ ਗੱਲ ਆਖੀ ਹੈ ਕਿ ਇਹਨਾਂ ਨੂੰ ਜਾਣ ਕੇ ਭੇਜਿਆ ਗਿਆ ਇੱਥੇ ਕਿਉਂਕਿ ਇਹਨਾਂ ਦਾ ਏਰੀਆ ਨਹੀਂ ਹੈ, ਕਿ ਚਲੋ ਇੰਡੀਆ ਅਲਾਇੰਸ ਹੈ, ਥੋੜੀ ਬਹੁਤੀ ਸ਼ਾਇਦ ਫਰੈਂਡਲੀ ਮੈਚ ਹੋ ਜਾਏਗਾ।
ਜੀ।
ਲੇਕਿਨ ਹੁਣ ਜਿੰਨਾ ਚੜ੍ਹ ਕੇ ਵਿਜੇਇੰਦਰ ਸਿੰਗਲਾ ਜੀ ਆ ਰਹੇ ਨੇ, ਜਿੰਨਾ ਉਹ ਜਨ ਸੰਬੋਧਨ ਕਰਦੇ ਨੇ, ਜਿੰਨਾ ਚੜ੍ਹ ਚੜ੍ਹ ਕੇ ਆ ਰਹੇ ਨੇ, ਇੱਕ ਪੰਜਾਬੀ ਦਾ ਸ਼ਬਦ ਹੈ ਕਿ ਚੀੜਾ, ਬੰਦਾ ਚੀੜਾ ਜਿੱਦਾਂ ਕਹਿੰਦਾ ਕਿ ਹੁਣ ਮੈਂ ਆ ਗਿਆ, ਹੁਣ ਜਾਂਦਾ ਨਹੀਂ, ਉਹ ਉਸ ਚੀਜ਼ ਨੂੰ ਕਿਵੇਂ ਦੇਖਦੇ
ਜੀ ਜੀ, ਨਹੀਂ ਬਿਲਕੁਲ ਕੋਈ ਫਰੈਂਡਲੀ ਮੈਚ ਵਾਲੀ ਗੱਲ ਪੰਜਾਬ ਦੇ ਵਿੱਚ ਨਹੀਂ ਹੈ। ਲੋਕਾਂ ਨੇ ਇਹ ਵਿਰੋਧੀ ਪਾਰਟੀਆਂ ਦਾ ਉਡਾਇਆ ਜਿਹੜਾ ਸਾਰਾ ਹੀ ਇਹ ਪ੍ਰੋਪੇਗੈਂਡਾ ਹੈਗਾ। ਸੋ ਆਪਾਂ ਜਿਹੜੀ ਲੜਾਈ ਹੈ ਉਹਨੂੰ ਆਰ ਪਾਰ ਦੀ ਲੜਾਈ ਮੰਨ ਕੇ ਮੰਨ ਰਹੇ ਹਾਂ ਔਰ ਪੰਜਾਬ ਦਾ ਜਿਹੜਾ ਮੂਡ ਹੈ ਇਸ ਵਾਰੀ ਉਹ ਪੂਰੇ ਪੰਜਾਬ ਦਾ ਕਲੀਅਰ ਹੈ। ਸਰਵੇ ਵੀ ਜਿਹੜੇ ਤੁਹਾਡੇ ਮੈਕਸੀਮਮ ਜਿਹੜੇ ਉਹ ਕਾਂਗਰਸ ਪਾਰਟੀ ਨੂੰ ਬੜ੍ਹਤ ਦੇ ਰਹੇ ਆ। ਸੋ ਕਈ ਦਾ ਸਰਵੇ 10 ਸੀਟਾਂ ਦੇ ਰਹੇ ਆ, ਕੋਈ 8 ਵੀ ਦੇ ਰਿਹਾ, ਕੋਈ 7 ਵੀ ਦੇ ਰਿਹਾ। ਸੋ ਸਾਨੂੰ ਵੀ ਲੱਗਦਾ ਕਿ ਜਿਹੜੀ ਅਨੰਦਪੁਰ ਸਾਹਿਬ ਦੀ ਜਿਹੜੀ ਪੁਰਾਣੀ ਰਵਾਇਤ ਹੈ ਕਾਂਗਰਸ ਪਾਰਟੀ ਦੀ ਜਿੱਤ ਦੀ, ਉਹ ਜਿਹੜੀ ਹੈ ਇਸ ਵਾਰੀ ਵੀ ਕਾਇਮ ਰਹੂਗੀ।
ਜੀ? ਸੂੰਢ ਸਾਹਿਬ, ਕਿਹਾ ਜਾਂਦਾ ਕਿ ਸ਼੍ਰੀ ਅਨੰਦਪੁਰ ਸਾਹਿਬ ਜਿਹੜਾ ਹਲਕਾ ਹੈ ਉਹ ਕਾਂਗਰਸ ਦਾ ਗੜ੍ਹ ਮੰਨਿਆ ਜਾਂਦਾ ਹੈ, ਪਰ ਆਪਣੇ ਜਿਹੜੇ ਸੀਐਮ ਸਾਹਿਬ ਹੈ ਭਗਵੰਤ ਮਾਨ ਜੀ, ਉਹ ਕਹਿੰਦੇ ਕਿ ਇਸ ਵਾਰ 13 ਤੇ 13 ਸੀਟਾਂ ਸਾਡੇ ਕੋਲ ਆ ਰਹੀਆਂ, 13 13 ਹੱਥ ਲੋਕ ਮੈਨੂੰ ਦੇ ਰਹੇ ਆ।
ਗੱਪੀ ਕੁਛ ਵੀ ਗੱਪਾਂ ਮਾਰ ਸਕਦਾ, ਕੋਈ ਐਸੀ ਗੱਲ ਨਹੀਂ, ਮੁੱਖ ਮੰਤਰੀ ਹੈਗੇ, ਪਰ ਕਿਉਂਕਿ ਜਿਸ ਕਲੈਨ ਦੇ ਵਿੱਚੋਂ ਆ ਰਹੇ ਨਾ, ਉੱਥੇ ਗੱਪਾਂ ਦਾ ਹੀ ਖੱਟਿਆ ਖਾ ਰਹੇ ਆ।
ਜੀ।
ਭਗਵੰਤ ਮਾਨ ਤਾਂ ਕਈ ਵਾਰੀ ਮੇਰਾ ਖਿਆਲ ਹੈ ਵੀ ਸੈਂਟਰ ਸਰਕਾਰ ਵੀ ਬਣਾਉਣ ਲੱਗ ਪੈਂਦੇ ਵੀ ਸਾਡੀ ਬਣਨੀ ਆ, ਆਪ ਵਾਲਿਆਂ ਦੀ ਬਣਨੀ ਆ, ਇਹੋ ਜਿਹੀ ਕੋਈ ਗੱਲ ਨਹੀਂ ਹੈਗੀ। ਜਿਹੜਾ ਤੁਸੀਂ ਕਹਿੰਦੇ ਵੀ ਅਲਾਇੰਸ ਦੀ ਗੱਲ, ਉਹ ਵੀ ਭਰਮ ਭੁਲੇਖੇ ਜਿਹੜੀਆਂ ਵਿਰੋਧੀ ਪਾਰਟੀਆਂ ਹੈਗੀਆਂ ਉਹ ਕਹਿ ਰਹੀਆਂ ਹੈਗੀਆਂ। ਕਾਂਗਰਸ ਪਾਰਟੀ ਹਮੇਸ਼ਾ ਹੀ ਸ਼੍ਰੀ ਅਨੰਦਪੁਰ ਸਾਹਿਬ ਤੋਂ ਜਿੱਤਦੀ ਰਹੀ ਹੈ ਔਰ ਪੰਜਾਬ ਦੇ ਵਿੱਚ ਜਿਸ ਤਰ੍ਹਾਂ ਸਤਵੀਰ ਸਿੰਘ ਜੀ ਹੁਣੀ ਔਰ ਸਾਡੇ ਕਮਲਜੀਤ ਹੁਣੀ, ਸਾਰੇ ਜਿੰਨੇ ਵੀ ਸਾਡੇ ਇਲਾਕੇ ਦੇ ਬੰਗੇ ਹਲਕੇ ਦੇ ਮੋਹਤਬਰ ਪ੍ਰਧਾਨ ਵੀ ਆਏ ਆ, ਜ਼ਿਲ੍ਹਾ ਪ੍ਰਧਾਨ ਵੀ ਕਹਿ ਲਓ, ਸਾਰੇ ਜਣੇ ਇੱਥੇ ਇਕੱਠੇ ਹੋ ਕੇ ਆਏ ਆ ਔਰ ਸਾਨੂੰ ਪੂਰਾ ਯਕੀਨ ਹੈਗਾ ਵੀ ਇਕੱਲੇ ਇਕੱਲੇ ਪਿੰਡ ਦੇ ਵਿੱਚੋਂ, ਇਕੱਲੇ ਇਕੱਲੇ ਬੂਥ ਦੇ ਵਿੱਚੋਂ ਸਾਡੀ ਸਾਰਿਆਂ ਦੀ ਵਰਕਰਾਂ ਦੀ, ਸਾਥੀਆਂ ਦੀ ਇਹੀ ਤਹੱਈਆ ਕੀਤਾ ਵੀ ਆਪੋ ਆਪਣਾ ਬੂਥ ਅਸੀਂ ਜਿਤਾ ਕੇ ਲੈ ਕੇ ਆਉਣਾ। ਜਦੋਂ ਅਸੀਂ ਬੂਥ ਦੇ ਉੱਪਰ ਪਹਿਰਾ ਦਿੰਦੇ ਆ ਤੇ ਹੋਰ ਵੀ ਮਜ਼ਬੂਤੀ ਮਿਲਦੀ ਹੈਗੀ ਆ।
ਨੋ ਡਾਊਟ ਜਿਹੜੇ ਲੀਡਰ ਉਹ ਵੀ ਕੰਮ ਕਰਦੇ ਆ, ਵਰਕਰ ਵੀ ਕੰਮ ਕਰਦੇ ਆ, ਵਲੰਟੀਅਰ ਵੀ ਕੰਮ ਕਰਦੇ ਆ, ਪਰ ਆਪਣੇ ਜਿਹੜੇ ਐਮਪੀ ਮਨੀਸ਼ ਤਿਵਾੜੀ ਜੀ ਸੀਗੇ ਉਹ ਪਿਛਲੀ ਵਾਰ ਨਾ ਘੱਟ ਵਿਚਰੇ ਆ। ਨੋ ਡਾਊਟ ਉਹਨਾਂ ਦੀ ਜਿਹੜੀ ਅਟੈਂਡੈਂਸ ਹੈ ਉਹ ਲੋਕ ਸਭਾ 'ਚ ਬਹੁਤ ਅੱਛੀ ਹੈ, ਲੇਕਿਨ ਫਿਰ ਵੀ ਲੋਕਾਂ ਨੂੰ ਉਹ ਚੀਜ਼ਾਂ ਨਹੀਂ ਲਿਆ ਕੇ ਦੇ ਪਾਏ ਜਿਨ੍ਹਾਂ ਤੇ ਉਹਨਾਂ ਨੇ ਵਾਅਦਾ ਕੀਤਾ ਸੀ।
ਨਹੀਂ, ਇਹੋ ਜਿਹੀ ਕੋਈ ਗੱਲ ਨਹੀਂ, ਇਹ ਤਾਂ ਐਂਟੀ ਇਨਕੰਬੈਂਸੀ ਤਾਂ ਥੋੜ੍ਹੀ ਬਹੁਤ ਹੋ ਹੀ ਜਾਂਦੀ ਹੈ, ਵਿਚਰੇ ਉਹ ਬਹੁਤ ਹੈਗੇ ਆ। ਠੀਕ ਹੈ, ਤੁਹਾਡੇ ਨਾਲ ਕਿਤੇ ਇੰਟਰੈਕਸ਼ਨ ਉਹਨਾਂ ਦਾ ਘੱਟ ਹੋਏਗਾ, ਮੈਂ ਨਹੀਂ ਕਹਿ ਸਕਦਾ, ਪਰ ਵਿਚਰੇ ਆ ਤਕਰੀਬਨ ਉਹਨਾਂ ਨੇ ਸਾਰੇ ਪਿੰਡਾਂ ਦੇ ਵਿੱਚ।
ਨਹੀਂ, ਜਿਵੇਂ ਪਾਸਪੋਰਟ ਆਫਿਸ ਦੀ ਗੱਲ ਸੀਗੀ, ਉਹ ਪ੍ਰਪੋਜ਼ਲ ਫੇਲ ਹੋ ਗਿਆ, ਹਾਲੇ ਤੱਕ ਨਹੀਂ ਆਇਆ ਜੀ।
ਪਾਸਪੋਰਟ ਆਫਿਸ ਤਾਂ ਵੈਸੇ ਹੁਣ ਆਨਲਾਈਨ ਹੀ ਹੋ ਗਿਆ, ਮਾਫ ਕਰਨਾ, ਕਿਉਂਕਿ ਸਾਰਾ ਕੰਮ ਤਾਂ ਆਨਲਾਈਨ ਹੀ ਹੋ ਰਿਹਾ। ਪਾਸਪੋਰਟ ਆਫਿਸ ਵੀ ਆ ਜਾਣ ਤਾਂ ਉਹ ਮੇਰਾ ਖਿਆਲ ਬਹੁਤਾ ਫਰਕ ਉਹਦੇ ਨਾਲ ਨਹੀਂ ਪੈਣ ਵਾਲਾ ਹੈਗਾ।
ਜੀ।
ਸੋ ਕੰਮ ਤਾਂ ਉਹਨਾਂ ਨੇ ਬਹੁਤ ਕੀਤੇ ਹੈਗੇ ਆ, ਐਸੀ ਗੱਲ ਨਹੀਂ। ਸਾਡੇ ਹਲਕੇ ਦੇ ਵਿੱਚ ਵੀ, ਨਵੇਂ ਸ਼ਹਿਰ ਦੇ ਵਿੱਚ ਵੀ, ਬਲਾਚੌਰ ਦੇ ਵਿੱਚ ਵੀ ਔਰ ਗੜ੍ਹਸ਼ੰਕਰ ਦੇ ਹਲਕੇ ਦੇ ਵਿੱਚ ਵੀ ਸਾਡੇ ਵੱਲੋਂ ਤਾਂ ਕਿਤੇ ਇਦਾਂ ਦੀ ਕੋਈ ਕਮੀ ਤਿਵਾੜੀ ਸਾਹਿਬ
ਬੰਗੇ ਲਈ ਕੁਝ ਮੁੱਖ ਮੰਗਾਂ ਤੁਸੀਂ ਵਿਜੇਂਦਰ ਸਿੰਗਲਾ ਜੀ ਨੂੰ ਦੱਸੀਆਂ ਹੋਣਗੀਆਂ, ਜਾਂ ਲੋਕਾਂ ਜਿਹੜੇ ਕੋਈ ਮਨ ਦੀ ਤਕਲੀਫ ਹੈ, ਕੋਈ ਪੀੜ ਹੈ, ਵਿਜੇਂਦਰ ਸਿੰਗਲਾ ਤੱਕ ਪਹੁੰਚਾਈ ਹੋਵੇਗੀ।
ਨਹੀਂ, ਸਾਡੇ ਤਾਂ ਕੋਈ ਐਡੀ ਗੱਲ ਨਹੀਂ ਹੈਗੀ, ਕੋਈ ਮੇਨ ਪ੍ਰੋਬਲਮ ਵੀ ਹੈ ਨਹੀਂ ਗੀ।
ਹਾਂਜੀ
ਸਾਡੇ ਹਲਕੇ ਦੇ ਵਿੱਚ ਕੋਈ ਮੇਨ ਪ੍ਰੋਬਲਮ ਵੀ ਹੈ ਨਹੀਂ ਗੀ, ਕੋਈ ਮੰਗ ਵੀ ਹੈ ਨਹੀਂ।
ਜੀ
ਸਾਡੇ ਇੱਕ ਐਲੀਵੇਟਡ ਰੋਡ ਬਣ ਰਿਹਾ ਬਹਿਰਾਮ ਦੇ ਵਿੱਚ ਨਾ, ਜਿਹੜਾ ਕਾਫੀ ਦੇਰ ਤੋਂ ਮੰਗ ਸੀਗੀ ਔਰ ਉਹ ਤਿਵਾੜੀ ਸਾਹਿਬ ਉਹਨਾਂ ਨੇ ਔਰ ਹੁਣ ਵਿਜੇ ਇੰਦਰ ਸਿੰਗਲਾ ਜੀ ਉਹਨਾਂ ਨੇ ਉਹ ਬੜੇ ਜ਼ੋਰ ਦੇ ਨਾਲ ਕੰਮ ਉੱਥੇ ਚੱਲ ਰਿਹਾ ਹੈਗਾ ਔਰ ਜਲਦੀ ਪੂਰਾ ਹੋ ਜਾਣਾ, ਕੋਈ ਐਸੀ ਗੱਲ ਨਹੀਂ ਹੈਗੀ।
ਜੀ ਜੀ ਜੀ
ਸਾਰੇ ਵਰਕਰ ਔਰ ਸਾਰੇ ਸਾਡੇ ਲੀਡਰ ਇਕੱਠੇ ਹੋ ਕੇ ਇਹ, ਕਿਉਂਕਿ ਉੱਪਰ ਕਾਂਗਰਸ ਦਾ ਹੀ ਪ੍ਰਾਈਮ ਮਿਨਿਸਟਰ ਬਣਨਾ, ਚਾਹੇ ਇੰਡੀਆ ਅਲਾਇੰਸ ਦਾ, ਸਾਡਾ ਸਾਰੇ ਬਹੁਤ ਸਾਰੀਆਂ ਪਾਰਟੀਆਂ, 28 ਪਾਰਟੀਆਂ, ਉਹਨਾਂ ਦਾ ਗਠਬੰਧਨ ਹੈਗਾ ਔਰ ਬਹੁਤ ਥੰਪਿੰਗ ਜਿਹੜੀ ਮੈਜੋਰਟੀ ਹੈ।
ਜੀ। ਖੁਆਬ ਅੱਛਾ ਕਿ ਅਸਲੀਅਤ ਚ ਹੋਏਗੀ?
ਨਹੀਂ, ਖੁਆਬ ਨਹੀਂ ਹੈਗਾ, ਇਹਨੂੰ ਖੁਆਬ ਨਾ ਤੁਸੀਂ ਗਿਣੋ।
ਕਿਉਂਕਿ ਉਧਰ ਬੀਜੇਪੀ ਵੀ ਕਹਿ ਰਹੀ ਹੈ ਕਿ ਸਰਕਾਰ ਸਾਡੀ ਬਣਨ ਲੱਗੀ ਹੈ, ਮੋਦੀ ਸਾਹਿਬ ਕਹਿ ਰਹੇ ਅਬ ਕੀ ਬਾਰ 400 ਪਾਰ।
ਲੋਕਾਂ ਮੇਰੀ ਗੱਲ ਸੁਣੋ, ਕਾਂਗਰਸ ਪਾਰਟੀ ਨੇ ਇਸ ਵਾਰੀ ਦਲਿਤ ਜਿਹੜਾ ਹੈਗਾ ਨਾ, ਦਲਿਤ ਚਿਹਰਾ ਉਹ ਪ੍ਰਾਈਮ ਮਿਨਿਸਟਰ ਦਾ ਦੇਣਾ ਔਰ ਲੋਕਾਂ ਦੇ ਵਿੱਚ ਇਸ ਗੱਲ ਨੂੰ ਬਹੁਤ ਜ਼ਿਆਦਾ ਉਤਸ਼ਾਹ ਹੈਗਾ।
ਰਾਹੁਲ ਗਾਂਧੀ ਜੀ ਨਹੀਂ ਹੋਣਗੇ ਪ੍ਰਾਈਮ ਮਿਨਿਸਟਰ?
ਮੈਂ ਕਹਿੰਦਾ ਰਾਹੁਲ ਗਾਂਧੀ ਜੀ ਦੀ ਸਹਿਮਤੀ ਦੇ ਨਾਲ, ਪਰਿਵਾਰ ਦੀ ਸਹਿਮਤੀ ਦੇ ਨਾਲ ਇਸ ਵਾਰੀ ਦਲਿਤ ਜਿਹੜਾ ਪ੍ਰਾਈਮ ਮਿਨਿਸਟਰ 75 ਸਾਲਾਂ ਬਾਅਦ ਵਾਰੀ ਬਣਦੀ ਹੈਗੀ ਆ, ਔਰ ਦਲਿਤ ਜਿਹੜਾ ਪ੍ਰਾਈਮ ਮਿਨਿਸਟਰ ਸਾਡੇ ਕੋਲ ਬਹੁਤ ਵਧੀਆ ਕੈਪੇਬਲ ਹੈਗਾ, ਮੱਲਿਕਾਰਜੁਨ ਖੜਗੇ ਜੀ ਹੈਗੇ ਆ। ਔਰ ਲੋਕਾਂ ਦੇ ਵਿੱਚ ਇਸ ਗੱਲ ਦਾ ਬਹੁਤ ਜ਼ਿਆਦਾ, ਜਿਹੜੇ ਗਰੀਬ ਜਨਤਾ ਹੈਗੀ ਆ ਉਹਨਾਂ ਦੇ ਵਿੱਚ ਬਹੁਤ ਜ਼ਿਆਦਾ ਇਸ ਗੱਲ ਦਾ ਉਤਸ਼ਾਹ ਹੈਗਾ ਵੀ 75 ਸਾਲਾਂ ਬਾਅਦ ਸਾਡੀ ਵਾਰੀ ਆਣੀ ਹੈ।
ਜੇ ਪ੍ਰਾਈਮ ਮਿਨਿਸਟਰ ਇੰਡੀਆ ਅਲਾਈਅੰਸ ਦਾ ਬਣਦਾ, ਫਿਰ ਸ਼੍ਰੀ ਅਨੰਦਪੁਰ ਸਾਹਿਬ ਹਲਕਾ ਜਿਹੜਾ ਆ ਉਹਨੂੰ ਕੀ ਗੱਫੇ ਮਿਲਣਗੇ?
ਹੁਣ ਤਾਂ ਪੂਰੇ ਪਹਿਲਾਂ ਵੀ ਮਿਲਦੇ ਰਹੇ, ਕਿਉਂਕਿ ਗੁਰੂਆਂ ਪੀਰਾਂ ਦੀ ਨਾ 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 ਗੁਰੂਆਂ ਪੀਰਾਂ ਦੀ ਧਰਤੀ ਹੈਗੀ ਆ, ਜਿਹੜੀ ਸਾਡੀ ਸਾਰਿਆਂ ਨਾਲੋਂ ਵੱਡੀ ਮੰਗ ਹੈਗੀ ਆ, ਜਿਹੜੀ ਕਿ ਬੀਜੇਪੀ ਨੇ ਕਦੀ ਕੀਤੀ ਨਹੀਂ, ਸੈਂਟਰ ਦੀ ਸਰਕਾਰ ਨੇ ਨਹੀਂ ਕੀਤੀ।
ਨਜ਼ਰ ਨਹੀਂ ਆਏ ਸਰ।
ਸਾਡੇ ਬੰਗੇ ਹਲਕੇ ਤੋਂ ਸ਼੍ਰੀ ਅਨੰਦਪੁਰ ਸਾਹਿਬ ਦੀ ਜਿਹੜੀ ਮੇਨ ਸੜਕ ਹੈ, ਉਹ ਅਸੀਂ 6 ਲੇਨ ਦਾ ਯਾਨੀ ਕਿ ਵਾਅਦਾ ਕੀਤਾ ਲੋਕਾਂ ਦੇ ਨਾਲ, ਔਰ ਅੱਗੇ ਨੈਣਾ ਦੇਵੀ ਹੈ, ਆਪਣੇ ਬਾਬਾ ਵਡਭਾਗ ਸਿੰਘ ਦੇ ਡੇਰੇ ਨੂੰ ਵੀ ਜਾਂਦੀ ਆ, ਸਾਰੇ ਬਾਬਾ ਬਾਲਕ ਨਾਥ ਜੀ ਉਹਨਾਂ ਦੇ ਵੀ ਡੇਰੇ ਨੂੰ ਜਾਂਦੀ ਆ।
ਸੜਕ ਹੈ ਜੀ।
ਸਾਡੀ ਮੇਨ ਜਿਹੜੀ ਨਾ ਇਹ ਚਾਰ ਹਲਕਿਆਂ ਦੀ ਜਿਹੜੀ ਮੰਗ ਹੈ ਉਹ ਮੇਨ ਮੰਗ ਹੈਗੀ ਆ।
ਇਸ ਮਸਲੇ ਨੂੰ ਲੈ ਕੇ ਲੀਡਰ ਗੰਭੀਰ ਹਨ ਕਿ ਸਿਰਫ ਵੋਟਾਂ ਵੇਲੇ ਆਪਾਂ ਕਹਿੰਦੇ ਹਾਂ?
ਨਹੀਂ ਨਹੀਂ, ਪੂਰੇ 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 ਪੂਰੇ।
ਕਿਉਂਕਿ ਨਾ ਮੇਰੀ ਸ਼ਾਮ ਸੁੰਦਰ ਜੀ ਨਾਲ ਇੰਟਰਵਿਊ ਹੋਈ ਸੀਗੀ, ਸੁਭਾਸ਼ ਜੀ ਨਾਲ, ਸੁਭਾਸ਼ ਸ਼ਰਮਾ ਜੀ ਦੇ ਨਾਲ ਇੰਟਰਵਿਊ ਹੋਈ, ਜਿਹੜੇ ਉਮੀਦਵਾਰ ਨੇ ਬੀਜੇਪੀ ਵੱਲੋਂ। ਉਹ ਕਹਿੰਦੇ ਜੇ ਪ੍ਰਪੋਜ਼ਲ ਪਾਸ ਹੋਇਆ ਤਾਂ ਠੀਕ ਆ, ਨਹੀਂ ਤਾਂ ਕਹਿੰਦੇ ਮੈਂ ਆਪ ਜਾ ਕੇ ਨਾ ਕਹਿੰਦੇ ਪੱਲਾ ਅੱਡ ਕੇ ਪੈਸੇ ਮੰਗ ਕੇ ਕਹਿੰਦੇ ਸੜਕ ਬਣਾ ਕੇ ਦਊਂਗਾ ਜੀ।
ਸ਼ਰਮਾ ਜੀ ਤਾਂ ਆਪਾਂ ਨੂੰ ਪਤਾ ਹੀ ਹੈਗਾ, ਉਹਨਾਂ ਦਾ ਤਾਂ ਪਹਿਲਾਂ ਹੀ ਸਮਝੌਤਾ ਹੋ ਚੁੱਕਾ ਅਕਾਲੀ ਦਲ ਦੇ ਨਾਲ, ਅਕਾਲੀ ਦਲ ਦੇ ਨਾਲ ਬੀਜੇਪੀ ਦਾ। ਜਿੱਤ ਕੇ ਜਾਣਾ ਕਿੱਥੇ ਹੈ? ਜਿੱਤ ਕੇ ਪਹਿਲੀ ਗੱਲ ਤਾਂ ਸ਼ਰਮੇ ਨੂੰ ਵੋਟਾਂ ਨਹੀਂ ਪੈਣੀਆਂ, ਮਾਫ ਕਰਨਾ। ਔਰ ਜੇ ਚੰਦੂ ਮਾਜਰੇ ਨੇ ਤੇ ਜਾਣਾ ਕਿੱਥੇ? ਬੀਜੇਪੀ ਦੇ ਵਿੱਚ ਜਾਣਾ। ਉਹ ਤਾਂ ਜ਼ਿਮੀਂਦਾਰ ਪਹਿਲਾਂ ਹੀ ਇਹ ਗੱਲ ਨੂੰ ਕਹਿੰਦੇ ਹੈਗੇ ਵੀ ਇਹਨੂੰ ਤਾਂ ਵੋਟਾਂ ਪਾਉਣ ਦਾ ਫਾਇਦਾ ਹੀ ਕੋਈ ਨਹੀਂ ਹੈਗਾ। ਔਰ ਨਾ ਉਹਨਾਂ ਦੇ ਨਾਲ ਬੀਜੇਪੀ ਹੈ ਚੰਦੂ ਮਾਜਰੇ ਦੇ ਨਾਲ, ਨਾ ਬੀਐਸਪੀ ਹੈਗੀ ਹੈ, ਉਹ ਤਾਂ ਨੇੜੇ ਤੇੜੇ ਵੀ ਹੈ ਨਹੀਂਗੇ। ਸੋ ਕਹਿਣ ਦਾ ਭਾਵ ਹੈ ਵੀ ਕਾਂਗਰਸ ਨੇ ਹੀ ਜਿੱਤਣਾ ਹੈਗਾ ਔਰ ਸਾਰਿਆਂ ਦਾ ਇਹੀ ਸਾਡੀ।
ਬੀਐਸਪੀ ਦੀ ਗੱਲ ਕੀਤੀ, ਜਦ ਮੈਂ ਬਿਆਨ ਪੜ੍ਹ ਰਿਹਾ ਸੀਗਾ ਗੜੀ ਸਾਹਿਬ ਦਾ ਲੱਗਿਆ, ਕਹਿੰਦੇ ਸਰਮਾਏਦਾਰਾਂ ਨਾਲ ਸਾਡੀ ਜਿਹੜੀ ਜੰਗ ਹੈ, ਸਰਮਾਏਦਾਰਾਂ ਨਾਲ ਜੰਗ ਦੱਸ ਰਹੇ ਹੋ, ਕਿ ਤੁਸੀਂ ਕੀ ਕਹੋਗੇ?
ਬੀਐਸਪੀ ਪਹਿਲਾਂ ਵੀ ਕਿਸੇ ਗਿਣਤੀ ਵਿੱਚ ਵੀ ਨਹੀਂ ਸੀ। ਜਿਵੇਂ ਕਿ ਤੁਸੀਂ ਦੇਖਿਆ ਵੀ ਵੱਖ-ਵੱਖ ਟਾਈਮ ਤੇ ਜਿਹੜੇ ਵੱਡੇ ਲੀਡਰ ਆ ਉਹ ਛੋਟੇ ਲੀਡਰਾਂ ਨੂੰ ਵੇਚ ਜਾਂਦੇ ਆ, ਜਦ ਕਿ ਵੋਟਾਂ ਦਾ ਟਾਈਮ ਹੁੰਦਾ ਉਦੋਂ ਆ ਕੇ ਉਹ 5 ਸਾਲ ਬਾਅਦ ਉਹਨਾਂ ਨੂੰ ਯਾਦ ਆ ਜਾਂਦਾ, ਆਪਣੇ ਧਰਮ ਦੀ, ਆਪਣੇ ਸੰਵਿਧਾਨ ਦੀ ਗੱਲ ਕਰਦੇ ਆ, ਪਰ ਜਦੋਂ ਵੋਟਾਂ ਲੰਘ ਗਈਆਂ ਉਹ ਤੋਂ ਬਾਅਦ ਫਿਰ ਉਹ ਚੁੱਪ ਕਰਕੇ ਅੰਦਰ ਵੜ ਜਾਂਦੇ ਆ। ਸਾਡੀ ਕਾਂਗਰਸ ਪਾਰਟੀ ਇੱਕ ਅਜਿਹੀ ਪਾਰਟੀ ਆ ਜਿਹੜੀ ਧਰਮ ਨਿਰਪੱਖ ਜਿਹੜੀ ਪਾਰਟੀ ਆ, ਸਾਰੇ ਧਰਮਾਂ ਨੂੰ ਨਾਲ ਲੈ ਕੇ ਚੱਲਦੀ ਆ ਔਰ ਸੰਵਿਧਾਨ ਦੀ ਅਗਰ ਜੇ ਰਾਖੀ ਵੀ ਕਰ ਸਕਦੀ ਅੱਜ ਦੀ ਤਰੀਕ ਕਾਂਗਰਸ ਪਾਰਟੀ ਹੀ ਰੱਖ ਸਕਦੀ ਆ। ਔਰ ਅਸੀਂ ਬੰਗਾ ਹਲਕੇ ਤੋਂ ਖਤਰਾ ਜਿਵੇਂ ਤੁਹਾਨੂੰ ਦੱਸਦੇ ਰਹੇ ਆ ਵੀ 400 ਪਾਰ, ਉਹਨਾਂ ਦਾ ਕਾਰਨ ਇਹੀ ਆ ਵੀ 400 ਪਾਰ ਕਰਕੇ ਜਿਹੜਾ ਅਸੀਂ ਜਿਹੜਾ ਵਿਪਕਸ਼ ਆ ਉਹ ਖਤਮ ਕਰਕੇ ਆਪਣੀ ਮਨਮਰਜ਼ੀ ਨਾਲ ਜਿਹੜਾ ਸੰਵਿਧਾਨ ਦੇ ਵਿੱਚ ਜਿੱਦਾਂ ਦੀ ਮਰਜ਼ੀ ਉਹ ਜਿੰਨੀਆਂ ਵੀ ਹੈਗੀਆਂ ਉਹਦੇ ਵਿੱਚ ਉਹ ਕਰ ਸਕਦੇ ਆ, ਫੇਰ ਬਦਲ ਕਰ ਸਕਦੇ ਆ।
ਸੰਵਿਧਾਨ ਨੂੰ ਖਤਰਾ ਕਿਵੇਂ ਹੈ ਜੀ?
ਤੇ ਅਗਰ ਜੇ 400 ਤੋਂ ਘੱਟ ਰਹਿੰਦੇ ਆ ਤਾਂ ਉਹਨਾਂ ਨੂੰ ਔਖਾ ਹੋ ਜਾਣਾ ਆ। ਇਸੇ ਕਰਕੇ ਉਹਨਾਂ ਦਾ ਏਜੰਡਾ ਹੀ ਇਹ ਆ,
ਨਹੀਂ, 400 ਤੋਂ ਘੱਟ ਰਹਿਣਗੇ ਕਿ ਇੰਡੀਆ ਅਲਾਈਅੰਸ ਦੀ ਸਰਕਾਰ ਬਣ ਰਹੀ ਹੈ?
ਇੰਡੀਆ ਦੀ ਹੀ ਸਰਕਾਰ, ਇੰਡੀਆ ਜਿਹੜੀ ਰਿਲਾਇੰਸ ਦੀ ਸਰਕਾਰ ਬਣੇਗੀ।
ਫਿਰ ਤੁਹਾਡਾ ਮੂਡ ਮੈਨੂੰ ਥੋੜਾ ਘੱਟ ਲੱਗਾ, ਇਹਨਾਂ ਦਾ ਮੂਡ ਪੱਕਾ ਲੱਗਾ ਹੈ।
ਨਹੀਂ ਨਹੀਂ, ਇਹ ਨਹੀਂ ਗੱਲ ਹੈਗੀ, ਪਰ ਉਹ ਗੱਲ ਇਸ ਤਰ੍ਹਾਂ ਦੀ ਕਰ ਰਹੇ ਆ, ਉਹ ਆਪਣਾ ਪ੍ਰੋਪੇਗੈਂਡਾ ਹੀ ਉਹਨਾਂ ਦਾ ਇਸ ਤਰ੍ਹਾਂ ਨਾਲ ਚਲਾਇਆ ਹੋਇਆ।
ਜੀ ਜੀ ਸੂੰਢ ਸਾਹਿਬ ਦਾ ਮੂਡ ਮੈਨੂੰ ਪੱਕਾ ਲੱਗਾ ਕਿ ਸਾਡੀ ਸਰਕਾਰ ਬਣ ਰਹੀ ਹੈ।
ਹਾਂ।
ਸੌਰੀ, ਮੈਂ ਦੱਸਦਾ ਵੀ ਚੇਂਜ ਕਿੱਦਾਂ ਕਰਨਾ। ਦੋ ਲਫ਼ਜ਼ ਬੀਜੇਪੀ ਵਾਲੇ, ਆਰਐਸਐਸ, ਬੀਜੇਪੀ ਤੇ ਮੋਦੀ ਸਾਹਿਬ ਦੋ ਲਫ਼ਜ਼ ਸੰਵਿਧਾਨ ਦੇ ਵਿੱਚੋਂ ਕੱਢਣਾ ਚਾਹੁੰਦੇ ਆ, ਜਿਹੜਾ ਸੈਕੂਲਰ ਹੈ ਤੇ ਇੱਕ ਸੋਸ਼ਲਿਸਟ, ਜਿਹੜਾ ਬਾਅਦ ਦੇ ਵਿੱਚ ਇੰਦਰਾ ਗਾਂਧੀ ਨੇ ਜਿਹੜੀ 42ਵੀਂ ਅਮੈਂਡਮੈਂਟ ਕਰਕੇ ਵਿੱਚ ਐਡ ਕੀਤਾ ਸੀ, ਉਹ ਲਫ਼ਜ਼ ਵਿੱਚੋਂ ਕੱਢਣਾ ਚਾਹੁੰਦੇ ਆ ਔਰ ਹਿੰਦੁਸਤਾਨ ਨੂੰ ਉਹ ਸੈਕੂਲਰ ਨਹੀਂ ਰੱਖਣਾ ਚਾਹੁੰਦੇ। ਇਸੇ ਕਰਕੇ ਬਹੁਤ ਸਾਰੀਆਂ ਜਿਹੜੀਆਂ ਧਰਮਾਂ, ਮੁਸਲਮਾਨਾਂ ਦੇ ਕਦੀ ਖਿਲਾਫ ਬੋਲਦੇ ਆ ਔਰ ਸਿੱਖਾਂ ਨੂੰ ਉਹ ਕੁਚਲ ਕੇ ਰੱਖਣਾ ਚਾਹੁੰਦੇ ਆ, ਇਸੇ ਤਰ੍ਹਾਂ ਦਲਿਤਾਂ ਨੂੰ ਉਹ ਥੱਲੇ ਰੱਖਣਾ ਚਾਹੁੰਦੇ ਆ। ਉਹਨਾਂ ਦੀ ਜਿਹੜੀ ਮਨਸ਼ਾ ਹੈ ਉਹ ਬਿਲਕੁਲ ਪੜ੍ਹੇ ਲਿਖੇ ਵਰਗ ਵਿੱਚ।
ਪਰ ਸੁਭਾਸ਼ ਸ਼ਰਮਾ ਜੀ ਤਾਂ ਕਹਿੰਦੇ ਕਿ ਮੋਦੀ ਸਾਹਿਬ ਸਭ ਤੋਂ ਜ਼ਿਆਦਾ ਪਿਆਰ ਹੀ ਸਿੱਖਾਂ ਨੂੰ ਕਰਦੇ ਆ।
ਆਪਾਂ ਦੇਖ ਲਿਆ ਤਦੇ ਤਾਂ 850।
ਪ੍ਰੈਕਟੀਕਲ ਔਰ ਥਿਊਰੀ ਦੇ ਵਿੱਚ ਬਹੁਤ ਫਰਕ ਆ, ਬਹੁਤ ਬਹੁਤ ਫਰਕ ਆ। ਦੇਖੋ, ਜਿਹੜਾ ਇਸ਼ੂ ਸੂੰਢ ਸਾਹਿਬ ਨੇ ਕਿਹਾ 400 ਪਾਰ ਦੀ ਗੱਲ ਕਰੇ, 400 ਪਾਰ ਮੈਨੂੰ ਦੱਸ ਤਾਂ ਦਿਓ ਵੀ ਸਾਊਥ ਵਾਲਿਆਂ ਨੇ, ਕਰਨਾਟਕਾ ਨੇ, ਤਾਮਿਲਨਾਡੂ ਵਾਲਿਆਂ ਨੇ, ਕੇਰਲਾ ਵਾਲਿਆਂ ਨੇ ਆ ਕੇ ਮੋਦੀ ਦੇ ਸਰਾਣੇ ਧਰਨਾ ਮਾਰਿਆ ਜੰਤਰ ਮੰਤਰ ਤੇ, ਤੁਹਾਡੇ ਸਾਹਮਣੇ ਹੀ ਆਇਆ ਨਾ। ਤੇ 400 ਪਾਰ ਦੀ ਕਿਹਦੀ ਗੱਲ ਕਰਦੇ ਹੋ? 400 ਪਾਰ ਕਿੱਥੋਂ ਲਿਆਣਾ? ਪਾਕਿਸਤਾਨ ਤੋਂ ਲਿਆਣਾ? ਪਾਕਿਸਤਾਨ 'ਚ ਆਪ ਜਾ ਕੇ ਸੀਟਾਂ ਲੜਨੀਆਂ ਤਾਂ 400 ਆ ਗਈਆਂ। ਜਿਹੜੀਆਂ 170 ਸੀਟਾਂ ਆ ਸਾਊਥ ਦੀਆਂ, ਸਾਊਥ ਵਾਲਿਆਂ ਤੇ ਧਰਨਾ ਮਾਰਤਾ ਆ ਕੇ ਕਿ ਵੀ ਅਸੀਂ ਹਿੰਦੁਸਤਾਨ ਤੋਂ ਅਲੱਗ ਆ। ਜੇ ਅਸੀਂ ਟੈਕਸ ਦੇ ਵਿੱਚ ਜ਼ਿਆਦਾ ਦਿੰਦੇ ਆ ਤਾਂ ਕਿਉਂ ਸਾਨੂੰ ਫੰਡ ਨਹੀਂ ਕਿਉਂ ਮਿਲੇ? ਡਿਸਪੈਰਿਟੀ ਕਿਉਂ ਆ ਇਹ? ਜੇ ਹਿੰਦੁਸਤਾਨ ਦੇ ਵਿੱਚ ਇਹੀ ਕੁਝ ਹੋਣਾ, ਦੇਖੋ, ਸੈਕੂਲਰਿਜ਼ਮ ਨੂੰ ਖਤਮ ਕਰਕੇ ਫੈਡਰਲ ਸਟਰਕਚਰ ਜਿਹੜਾ ਆਇਆ ਸੀ, ਕਨਸਟੀਟਿਊਸ਼ਨ ਕੀ ਕਹਿੰਦਾ? ਸਟੇਟਾਂ ਨਾਲ ਬਣਿਆ। ਤੁਸੀਂ ਸੈਂਟਰਲਾਈਜ਼ ਕਰ ਦੋਗੇ, ਇੱਕੋ ਹੀ ਇੱਕ ਨੇਸ਼ਨ ਤੇ ਇੱਕੋ ਲੀਡਰ ਨੇ।
ਫੈਡਰਲ ਢਾਂਚਾ ਜੀ ਇਹ ਪੂਰਾ।
ਫੈਡਰਲ ਢਾਂਚਾ ਰਹਿਣ ਕਿੱਥੇ ਦਿੱਤਾ? ਸਟੇਟਾਂ ਨੂੰ ਆਰਡੀਐਫ ਲਈ ਫੰਡ ਲਈ ਸਾਨੂੰ ਤਰਲੇ ਮਾਰਨੇ ਪੈਂਦੇ ਆ। ਔਰ ਮੈਂ ਭਗਵੰਤ ਮਾਨ ਦੀ ਗੱਲ ਤੇ ਸ਼ਰਮ ਆਉਣੀ ਚਾਹੀਦੀ ਆ। ਆਰਡੀਐਫ ਲਈ ਅਸੀਂ ਧਰਨਾ ਮਾਰੇ, ਪੋਲੀਟੀਕਲ will ਕਿੱਥੇ ਗਈ?
ਨਹੀਂ, ਹੁਣ ਤਾਂ ਇੰਡੀਆ ਅਲਾਇੰਸ ਤੁਹਾਡੇ ਭਾਈ ਵਾਲੇ ਆ।
ਨਹੀਂ ਨਹੀਂ ਨਹੀਂ, ਉਹ ਹੁਣ ਜੀ ਪੰਜਾਬ ਦੀ ਗੱਲ ਕਰਦਾ ਆ। ਆਰਡੀਐਫ ਲਈ ਅਸੀਂ ਧਰਨਾ ਕਿਉਂ ਨਹੀਂ ਮਾਰਿਆ ਜਾ ਕੇ? ਪੰਜਾਬ ਦੇ ਵਿੱਚ ਅਸੀਂ ਇਕੱਲੇ ਲੜਦੇ ਆ, ਇੰਡੀਆ ਅਲਾਇੰਸ ਦੇ ਵਿੱਚ ਬਿਲਕੁਲ ਹੋਈਏ ਅਸੀਂ। ਲੇਕਿਨ ਇੱਥੇ ਜਿਹੜਾ ਜੇ ਫੈਡਰਲ ਸਟਰਕਚਰ ਨੂੰ ਜਿਹੜਾ ਖਤਮ ਕਰਨਾ ਚਾਹੁੰਦਾ ਮੋਦੀ ਸਾਹਿਬ ਨਾ, ਇਹ ਪੋਸੀਬਲ ਨਹੀਂ ਹੈਗਾ।
ਇਹੀ ਤਾਂ ਸਰ ਗੱਲ ਸਮਝ ਨਹੀਂ ਨਾ ਆਉਂਦੀ। ਤੁਸੀਂ ਕਹਿ ਰਹੇ
ਜਿੱਦਣ ਗੁਜਰਾਤ ਦੇ ਚੀਫ ਮਿਨਿਸਟਰ ਸੀਗੇ, ਉਦਣ ਬੋਲੀ ਕਿਆ ਸੀਗੀ ਜੀ? ਉਦਣ ਬੋਲੀ ਕਿਆ ਸੀਗੀ ਇਹਨਾਂ ਦੀ ਕਿ ਬਈ ਸੈਂਟਰ ਫੰਡ ਨਹੀਂ ਦਿੰਦਾ।
ਮੈਂ ਉਹੀ ਤਾਂ ਆਮ ਜਨਤਾ ਦੀ ਗੱਲ ਕਰਦਾ, ਆਮ ਜਨਤਾ ਨੂੰ ਸਮਝ ਨਹੀਂ ਨਾ ਆਉਂਦੀ। ਲੀਡਰ ਜਦੋਂ ਆਪੋਜੀਸ਼ਨ ਚ ਹੁੰਦੇ ਕੁਝ ਕਹਿੰਦੇ ਆ, ਸਰਕਾਰ ਬਣਾ ਕੇ ਕੁਝ ਕਹਿੰਦੇ ਆ, ਅਲਾਈਅੰਸ ਚ ਕੁਝ ਕਹਿੰਦੇ ਆ, ਲੜਨ ਵੇਲੇ ਕੁਝ ਕਹਿੰਦੇ ਆ।
ਆਮ ਹਾਂ ਬਿਲਕੁਲ। ਇਹਨਾਂ ਦੇ ਦੇਖੋ ਗੱਲ ਸੁਣ, ਸਾਡੇ ਸਾਰੇ ਜਿਹੜੇ ਇੰਡੀਆ ਅਲਾਇੰਸ ਦੇ ਵਿੱਚ ਸਾਰੇ ਪਾਰਟਨਰ ਆ ਫੈਡਰਲਿਜ਼ਮ ਦੀ ਗੱਲ ਕਰਦੇ ਆ।
ਪਾਰਟਨਰ ਮੰਨਦੇ ਹੋ ਨਾ ਤੁਸੀਂ ਭਗਵੰਤ ਮਾਨ ਜੀ ਨੂੰ ਆਪਣਾ?
ਬਿਲਕੁਲ। ਕਿਹਨੂੰ? ਨਹੀਂ, ਨੈਚੁਰਲੀ ਇੰਡੀਆ ਅਲਾਇੰਸ ਦੇ ਵਿੱਚ ਅਸੀਂ ਜਦੋਂ ਇੱਥੇ ਪੰਜਾਬ, ਹੁਣ ਕੇਰਲਾ, ਇੱਕ ਮਿੰਟ ਸੂਰੀ ਸਾਹਿਬ, ਗੱਲ ਨੂੰ ਸਟਰਕਚਰ ਨੂੰ ਸਮਝੋ।
ਇਹੀ ਤਾਂ ਫਿਰ
ਅਸੀਂ ਕੇਰਲਾ ਦੇ ਵਿੱਚ ਲੜਦੇ ਆ, ਕੇਰਲਾ ਦੇ ਵਿੱਚ ਅਸੀਂ ਸਾਡੇ ਅਲਾਇੰਸ ਤੇ ਹੀ ਆ ਅਸੀਂ ਟੋਟਲ ਦੀ। ਉੱਥੇ ਮੋਦੀ ਕਿੱਥੇ ਆ ਜੀ ਕੇਰਲਾ 'ਚ? ਅਸੀਂ ਜਿੱਤਾਂਗੇ, ਇੰਡੀਆ ਅਲਾਇੰਸ ਜਿੱਤੇਗਾ, ਸਾਰੀਆਂ ਸੀਟਾਂ ਅਲਾਇੰਸ ਜਿੱਤੂਗਾ।
ਫਿਰ ਕੇਜਰੀਵਾਲ ਸਾਹਿਬ ਨੇ ਨਾਲ ਹੀ ਜਿੱਤ ਜਾਣਾ ਨਾ ਤੁਹਾਡੇ।
ਤਾਮਿਲਨਾਡੂ ਨਾਲੇ ਜਿੱਤਣਾ, ਫਿਰ ਉਹਦੇ ਨਾਲ ਕੀ? ਜਦੋਂ ਇੰਡੀਆ ਅਲਾਇੰਸ ਦੇ ਵਿੱਚ ਅਸੀਂ
ਚਲੋ ਫਿਰ ਤਾਂ ਉਹੀ ਗੱਲ ਕੀਤੀ ਨਾ, ਭਾਈਵਾਲ ਨੇ ਤੁਸੀਂ।
ਸੋਰੀ ਸਾਹਿਬ,
ਸਰ,
ਚਲੋ ਸਰ,
ਤੁਸੀਂ ਨਾ ਬਿਠਾਉਣਾ ਬੰਦੇ ਨੂੰ।
ਇਹਨੂੰ ਨਾ
ਅੱਜ ਦੇ ਵਿਸ਼ੇ ਦੀ ਗੱਲ ਕਰੀਏ, ਕਿੰਨਾ ਉਤਸ਼ਾਹ ਹੈ ਕਾਂਗਰਸੀ ਵਰਕਰਾਂ 'ਚ?
ਬਿਲਕੁਲ, ਤੁਸੀਂ ਆਹ ਦੇਖ ਲਓ ਕਿੰਨੇ ਕਾਫਲੇ ਆ ਰਹੇ ਆ, ਜੁੜ ਰਹੇ ਆ ਔਰ ਬਹੁਤ ਸਾਰੇ ਲੋਕ ਜਿਹੜੇ ਇੱਧਰੋਂ ਜਿੱਧਰੋਂ ਸਿੰਗਲਾ ਜੀ ਨੇ ਆਉਣਾ ਉੱਧਰਲੇ ਪਾਸੇ ਲੱਗੇ ਆ। ਸਾਨੂੰ ਇਹਨਾਂ ਨੇ ਕਿਹਾ ਸੀਗਾ ਕਿ ਤੁਸੀਂ ਕਮਿਸ਼ਨਰ ਦਫ਼ਤਰ ਦੇ ਬਾਹਰ ਇੱਥੇ ਹੀ ਰੁਕਣਾ। ਸਾਡੇ ਹੋਰ ਸਾਥੀ ਬਹੁਤ ਆ ਰਹੇ ਆ ਔਰ ਸਾਡੇ ਬੰਗੇ ਜਿਹੜਾ ਰੈਲੀ ਹੋਈ ਸੀ ਕਹਿ ਲਓ ਸਿੰਗਲਾ ਜੀ ਦੀ, ਦਿਨ ਪਹਿਲੇ ਦਿਨ ਉਹਨਾਂ ਦੀ ਆਮਦ ਹੋਈ ਹੈ, ਖਟਕੜ ਕਲਾਂ ਮੱਥਾ ਟੇਕਿਆ ਔਰ ਤਕਰੀਬਨ ਹਜ਼ਾਰਾਂ ਹੀ ਕਾਂਗਰਸ ਦੇ ਵਰਕਰ ਲੀਡਰ ਜਿਹੜੇ ਆ ਉਹਨਾਂ ਨੇ ਬੜੇ ਉਤਸ਼ਾਹ ਦੇ ਨਾਲ ਆ ਕੇ ਉੱਥੇ ਉਹਨਾਂ ਨੂੰ ਸ਼ਮੂਲੀਅਤ ਕੀਤੀ ਹੈ ਫੰਕਸ਼ਨ ਦੇ ਵਿੱਚ ਔਰ ਜੀ ਆਇਆਂ ਕਿਹਾ।
welcome ਵੱਡਾ ਹੋਇਆ ਜੀ ਆਇਆਂ ਕੇ।
ਔਰ ਸਿੰਗਲਾ ਜੀ ਵੀ ਬੜੇ ਉੱਥੇ ਉਹਨਾਂ ਨੂੰ ਆ ਕੇ ਉਤਸ਼ਾਹ ਮਿਲਿਆ, ਬਲ ਮਿਲਿਆ।
ਨਹੀਂ, ਮੈਂ ਉਹੀ ਗੱਲ ਕੀਤੀ, ਚੜ੍ਹ ਚੜ੍ਹ ਕੇ ਆਉਂਦੇ ਜੀ। ਮੈਂ ਦੇਖਿਓ ਜਦੋਂ ਜਨ ਸੰਬੋਧਨ ਕਰਦੇ, ਮੈਨੂੰ ਪਹਿਲਾਂ ਲੱਗਿਆ ਸੀ ਕਿ ਠੰਡੇ ਸੁਭਾਅ ਦੇ ਮਾਲਕ ਆ,
ਹਾਂਜੀ, ਹਾਂ, ਨਹੀਂ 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 ਨਹੀਂ, ਉਹ
ਨੇ ਯੂਥ
ਪਰ ਉਹ ਪੂਰੇ ਗਰਮ ਜੋਸ਼ੀ ਨਾਲ।
ਯੂਥ ਚੋਂ ਆਏ ਆ।
'ਚ ਰਹੇ ਆ। ਦੇਖੋ ਉਹਨਾਂ ਨੇ ਪੰਜਾਬ ਦੇ
ਅਸਲ 'ਚ ਤਸਵੀਰ ਹੁਣ ਆਹ ਵਾਲੀ ਨਹੀਂ ਨਾ ਲਾਉਂਦੇ, ਉਹ ਥੋੜੇ ਬਜ਼ੁਰਗ ਵਾਲੀ ਤਸਵੀਰ ਲਾਉਂਦੇ, ਉਹ ਵੀ ਬੰਦਾ ਸਮਝਦਾ ਕਿ ਚੱਲ
ਨਹੀਂ, ਉਹਦਾ ਦੇਖੋ ਹੈ ਤਾਂ ਜੰਗ ਕੋਈ ਇਸ਼ੂ ਨਹੀਂ।
ਮੈਚੁਰਿਟੀ ਵੀ ਚਾਹੀਦੀ ਹੈ, ਮੈਚੁਰਿਟੀ ਵੀ ਚਾਹੀਦੀ ਹੈ
ਹਾਂ
ਫਿਰ ਲੱਗਦਾ ਕਿ ਜੋਸ਼ ਮੱਠਾ ਨਾ ਪੈ ਗਿਆ ਹੋਵੇ।
ਸਮੇਂ ਦੇ। ਨਾ ਨਾ ਨਾ, ਜੋਸ਼
ਨਹੀਂ ਨਹੀਂ,
ਜੋਸ਼ ਪੂਰਾ।
ਨਹੀਂ ਮੱਠਾ ਪੈਂਦਾ।
ਜੋ
ਚਾਹੇ ਇੱਥੇ ਸਾਡੇ ਨਾਲ 80 80 82 ਸਾਲ ਦੇ ਵੀ ਬਜ਼ੁਰਗ ਆਏ ਆ, ਉਹਨਾਂ ਦੇ ਵਿੱਚ ਪੂਰਾ ਜੋਸ਼ ਹੈ, ਇਹੋ ਜਿਹੀ ਕੋਈ ਗੱਲ ਨਹੀਂ ਹੈਗੀ।
ਜੀ ਜੀ
ਔਰ ਸੰਵਿਧਾਨ ਬਚਾਉਣਾ, ਮੋਦੀ ਹਟਾਉਣਾ, ਇਹ ਸਾਡਾ ਨਾਅਰਾ ਆ ਤੇ ਕਾਂਗਰਸ ਦਾ ਜਿਹੜਾ ਰਾਜ ਭਾਗ ਉਹ ਸੈਂਟਰ ਦੇ ਵਿੱਚ ਲੈ ਕੇ ਆਉਣਾ।
ਬਸ ਨਾਰਾ ਹੈ।
ਨਾਰੇ ਲਾ ਦੀ ਚਾਰ ਪੰਜ
ਜੀ ਜੀ। ਤਰਲੋਚਨ ਸੂੰਢ ਸਾਹਿਬ ਨਾ ਆਪਣੇ ਵਾਅਦੇ ਤੇ ਪੂਰੇ, ਮੈਂ ਕਹਿੰਦਾ ਅੜ ਕੇ ਖੜੇ ਆ, ਇੱਕੋ ਗੱਲ ਉਹੀ ਦੁਹਰਾਉਂਦੇ ਆ, ਇਹ ਨਹੀਂ ਮੰਨਦੇ ਕਿਸੇ ਦੀ।
ਨਹੀਂ, ਹੈ ਹੀ ਨਹੀਂ ਗੱਲ, ਇਸ਼ੂ ਨਹੀਂ ਹੈਗਾ ਸਿਧਾਂਤ।
ਸੰਵਿਧਾਨ ਬਚੂਗਾ ਤੇ ਮੁਲਕ ਬਚੂਗਾ, ਸੰਵਿਧਾਨ ਬਚੂਗਾ ਤੇ ਮੁਲਕ ਬਚੂਗਾ।
ਸੂਰੀ ਸਾਹਿਬ, ਤੁਸੀਂ ਵੀ ਗੱਲ ਤਾਂ ਕਰ ਸਕਦੇ ਹੋ।
Secularism,
ਦੇਖੋ ਮੀਡੀਆ ਕਿੱਦਾਂ ਦਾ ਆ ਗਿਆ। ਜੇ ਮੀਡੀਆ ਅਸੀਂ ਗੱਲ ਕਰਾਂਗੇ, ਜੇ ਸੰਵਿਧਾਨ ਬਚੂਗਾ ਤਾਂ ਤੁਹਾਨੂੰ ਸੰਵਿਧਾਨ ਚੋਂ ਰਾਈਟ ਮਿਲਿਓ ਨਾ, ਮੂਹਰੇ ਸਾਡੇ ਕੋਲ ਮਾਈਕ ਲੈ ਕੇ ਖੜੇ ਹੋ, ਨਹੀਂ ਤਾਂ
right to information.
Congress party ਦੇ ਨਾਰੇ ਲਾ।
ਸਾਡਾ ਤਾਂ ਪੁੱਛੋ ਹੀ ਨਾ ਜੀ, ਕਿਤੇ ਆਫ ਕੈਮਰਾ ਦੱਸਾਂਗੇ।
right to
Congress party Congress party Congress party, Vijayendra Singla, Vijayendra Singla, Vijayendra Singla,
ਜਿੰਦਾਬਾਦ, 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 ਜਿੰਦਾਬਾਦ।
ਲਾਸਟ ਸਵਾਲ, ਲਾਸਟ ਸਵਾਲ, ਸੀਟ ਸ਼੍ਰੀ ਅਨੰਦਪੁਰ ਸਾਹਿਬ ਹਲਕੇ ਸੀਟ ਤੋਂ ਕੌਣ ਜਿੱਤਦਾ ਨਜ਼ਰ ਆ ਰਿਹਾ ਫਿਰ ਸਰ? ਲਾਸਟ ਇੱਕ ਪ੍ਰਤੀਕਿਰਿਆ ਤੁਸੀਂ ਕਿਹਾ।
Congress party, Vijayendra Singla,
Congress party.
Vijendra Singla, Vijendra
Vijay Singla.
Vijayendra Singla.
Singla.
Vijay Singla. ਕੋਈ ਡਾਊਟ ਹੈ?
No doubt, no
ਨੋ, ਠੀਕ ਹੈ ਜੀ,
ਇਹ ਜੋ ਆਪ ਬਾਰੇ ਬੋਲ ਰਹੇ 13-0, ਉਹ ਐਦਾਂ ਬੋਲੇ 0-13।
doubt, no doubt, ਕੋਈ ਡਾਊਟ ਨਹੀਂ। ਅਨੰਦਪੁਰ ਸਾਹਿਬ ਤੋਂ ਵੱਡੇ ਮਾਰਜਨ ਨਾਲ ਜਿੱਤਾਂਗੇ ਅਸੀਂ ਜੀ।
ਜੀ ਚਲੋ, ਬਹੁਤ ਸ਼ੁਕਰੀਆ ਜੀ। ਤਾਂ ਤੁਸੀਂ ਦੇਖਿਆ ਕਿ ਕਿਵੇਂ ਇਹਨਾਂ ਦਾ ਜੋਸ਼ ਜਿਹੜਾ ਆ ਉਹ ਸਿਖਰਾਂ ਤੇ, ਔਰ ਕਹਿੰਦੇ ਆ ਕਿ ਇਸ ਵਾਰ ਸ਼੍ਰੀ ਅਨੰਦਪੁਰ ਸਾਹਿਬ ਹਲਕੇ ਦੀ ਜਿਹੜੀ ਸੀਟ ਹੈ, ਕਿਉਂਕਿ ਪਿਛਲੀ ਵਾਰ ਵੀ ਕਾਂਗਰਸ ਦੀ ਸੀਟ ਉਹ ਇਹਨਾਂ ਨੇ ਜਿੱਤੀ ਸੀ ਤਾਂ ਗੜ੍ਹ ਮੰਨਿਆ ਜਾਂਦਾ ਕਾਂਗਰਸ ਦਾ, ਤੇ ਇਹਨਾਂ ਨੇ ਕਿਹਾ ਕਿ ਇਸ ਵਾਰ ਵੀ ਵਿਜੇਂਦਰ ਸਿੰਗਲਾ ਜਿਹੜੇ ਆ ਉਹ ਜੇਤੂ ਹੋਣਗੇ। ਇਹ ਇਹਨਾਂ ਦਾ ਦਾਅਵਾ ਹੈ, ਪਰ ਵੋਟਾਂ ਵਾਲੇ ਦਿਨ ਦੇਖਾਂਗੇ ਕਿ ਲੋਕਾਂ ਦੇ ਮਨ ਵਿੱਚ ਕੀ, ਉਹਨਾਂ ਦੇ ਮਨ ਦੇ ਕੀ ਅੰਦਰ ਪ੍ਰਤੀਕਿਰਿਆ ਉੱਠਦੀ ਹੈ, ਔਰ ਨਾਲ ਦੀ ਨਾਲ ਜਦੋਂ ਰਿਜ਼ਲਟ ਆਣਾ ਉਦੋਂ ਹੀ ਪਤਾ ਲੱਗੇਗਾ ਕਿ ਕੌਣ ਜਿੱਤਿਆ, ਕੌਣ ਹਾਰਿਆ। ਲੇਕਿਨ ਜਿਹੜੀਆਂ ਪੋਲੀਟੀਕਲ ਪਾਰਟੀਆਂ ਉਹ ਤਾਂ ਦਾਅਵੇ ਕਰਦੀਆਂ ਨੇ। ਤੇ ਇਸ ਸਮੇਂ ਅਸੀਂ ropar ਵਿਖੇ ਮੌਜੂਦ ਹਾਂ, ਐਸਡੀਐਮ ਆਫਿਸ ਦੇ ਬਾਹਰ ਮੌਜੂਦ ਹਾਂ। ਚੰਦ ਹੀ ਮਿੰਟਾਂ ਵਿੱਚ ਵਿਜੇਂਦਰ ਸਿੰਗਲਾ ਵੀ ਇੱਥੇ ਪਹੁੰਚ ਜਾਣਗੇ ਤਾਂ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ, ਉਹਨਾਂ ਨੂੰ ਵੀ ਜਾਣਨ ਦੀ ਕੋਸ਼ਿਸ਼ ਕਰਾਂਗੇ ਕਿ ਉਹਨਾਂ ਨੇ ਆਮ ਜਨਤਾ ਦੇ ਤੌਖਲੇ, ਪੀੜਾਂ, ਬਲਬਲੇ ਸੁਣੇ ਆ ਕਿ ਨਹੀਂ ਸੁਣੇ, ਕਿਉਂਕਿ ਪੰਜਾਬ ਵਿੱਚ ਇੱਕ ਤਾਂ ਚਿੱਟੇ ਦਾ ਜਿਹੜਾ ਹੜ੍ਹ ਆ ਉਹਨੇ ਲੋਕਾਂ ਨੂੰ ਪਰੇਸ਼ਾਨ ਕੀਤਾ ਗਿਆ, ਦੂਜਾ ਅਮਨ ਕਾਨੂੰਨ ਦੀ ਸਥਿਤੀ ਜਿਹੜੀ ਆ ਉਹ ਡਗਮਗਾ ਗਈ ਹੈ, ਉਹਦੇ ਲਈ ਉਹ ਕੀ ਕਰਨਗੇ। ਤਾਂ ਬਹੁਤ ਸਾਰੇ ਸਵਾਲ ਨੇ, ਵਿਜੇਂਦਰ ਸਿੰਗਲਾ ਸਾਹਿਬ ਤੋਂ ਲੈਣ ਦੀ ਕੋਸ਼ਿਸ਼ ਕਰਾਂਗੇ। ਤੁਸੀਂ ਬਣੇ ਰਹਿਣਾ pb32 Nawanshahr ਛੋਟੀ dinesh suri, ਕੈਮਰਾ ਪਰਸਨ ਜੀ ਨੂੰ ਇਜਾਜ਼ਤ, ਬਹੁਤ ਜਲਦ ਫਿਰ ਤੋਂ ਹਾਜ਼ਰ ਹੋਵਾਂਗੇ। ਸਤਿ ਸ਼੍ਰੀ ਅਕਾਲ, ਰੱਬ ਰਾਖਾ।